PSK media group ਤੇ اک واری فیر ਤੁਹਾਡਾ ਸਭ ਯਾਰਾਂ ਦੋਸਤਾਂ ਭੈਣਾਂ ਭਾਈਆਂ ਦਾ ਨਿੱਘਾ ਸਵਾਗਤ ਹੈ ਔਰ ਮੈਂ ਤੁਹਾਡਾ ਹੋਸਟ, ਤੁਹਾਡਾ ਦੋਸਤ ਪਰਮਜੀਤ ਸਿੰਘ ਖੋਸਲਾ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ ਬੁਲਾਉਣਾ। ਮਿੱਤਰੋ ਪਿਆਰਿਓ, ਬੜੀ ਪਿਆਰੀ ਜਿਹੀ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਆ। ਮੈਨੂੰ ਪਰਸਨਲੀ ਬੜੀ ਖੁਸ਼ੀ ਹੁੰਦੀ ਇਹੋ ਜਿਹੀ ਕੋਈ ਚੀਜ਼ ਦੇਖ ਕੇ ਕਿ ਯਾਰ ਸ਼ੁਕਰ ਹੈ, ਕਿਤੇ ਨਾ ਕਿਤੇ ਇਨਸਾਨੀਅਤ ਅਜੇ ਵੀ ਕਾਇਮ ਆ। ਅਸੀਂ ਆਪਣੇ ਦਾਦਿਆਂ ਪਰਦਾਦਿਆਂ ਤੋਂ ਵੀ ਇਹ ਗੱਲਾਂ ਸੁਣੀਆਂ ਸਨ ਤੇ ਕੁਛ ਕੁ ਗੱਲਾਂ ਖੁਦ ਵੀ ਦੇਖੀਆਂ ਨੇ ਕਿ ਕਿਸੇ ਜ਼ਮਾਨੇ ਵਿੱਚ ਇਹ ਯਾਰੀਆਂ ਦੋਸਤੀਆਂ ਹੁੰਦੀਆਂ ਸਨ, اک ਦੂਸਰੇ ਲਈ ਏਦਾਂ ਲੋਕੀ ਖੜ੍ਹਦੇ ਸਨ ਕਿ ਅਜ ਜੇ ਉਹ ਗੱਲਾਂ ਸੁਣਾਈਏ ਤੇ ਲੋਕੀ ਕਹਿੰਦੇ ਐਵੇਂ ਹੀ ਬਕਵਾਸ ਕਰਦਾ, ਏਦਾਂ ਦਾ ਕਿੱਥੋਂ ਸੀਗਾ ਜ਼ਮਾਨਾ, ਕਿਉਂਕਿ ਹੁਣ ਸਾਰਾ ਕੁਛ بدل رہیا। ਨਾਲ ਨਾਲ ਇੱਕ ਵੀਡੀਓ ਚੱਲੀ ਜਾਂਦੀ ਹੈ ਜੀ। ਇਹ ਵੀਡੀਓ ਸੰਗਰੂਰ ਜ਼ਿਲ੍ਹੇ ਦੇ ਪਿੰਡ ਪੂਨਾਵਾਲ ਦੀ, ਜਿਸ ਪਿੰਡ ਵਿੱਚ ਦੋ ਹਿੰਦੂ ਭਰਾਵਾਂ ਨੇ ਮੁਸਲਮਾਨ ਭਰਾਵਾਂ ਨੂੰ, ਉਸ ਪਿੰਡ ਵਿੱਚ ਵਸਦੇ ਕੁਛ ਇੱਕ ਮੁਸਲਮਾਨ ਪਰਿਵਾਰਾਂ ਨੂੰ 5 ਵਿੱਘਾ ਜ਼ਮੀਨ ਦਿੱਤੀ ਹੈ। ਕਾਹਦੇ ਵਾਸਤੇ? ਮਸਜਿਦ ਬਣਾਉਣ ਵਾਸਤੇ। ਕਿਉਂ? ਕਿਉਂਕਿ ਇਹ ਜਿੰਨੇ ਪਰਿਵਾਰ ਉੱਥੇ ਮੁਸਲਮ ਪਰਿਵਾਰ ਨੇ, ਮੀਂਹ ਹੋਵੇ, ਹਨੇਰੀ ਹੋਵੇ, ਝੱਖੜ ਹੋਣ, ਇਹਨਾਂ ਨੂੰ 4-5 ਕਿਲੋਮੀਟਰ ਦੂਰ ਨਮਾਜ਼ ਅਦਾ ਕਰਨ ਜਾਣਾ ਪੈਂਦਾ ਸੀਗਾ। ਤੇ ਦੇਖ ਲਓ, ਅਜ ਜਿੱਥੇ ਜ਼ਮਾਨਾ ਇਹ ਆ ਕਿ ਤੁਸੀਂ ਵੱਟਾਂ ਵਾਸਤੇ ਭਰਾ ਭਰਾ ਨੂੰ ਵੱਢੀ ਜਾ ਰਿਹਾ, ਪੁੱਤ ਪਿਓ ਨੂੰ ਵੱਢ ਦਿੰਦਾ, ਪਿਓ ਪੁੱਤ ਨੂੰ ਵੱਢ ਦਿੰਦਾ, ਇੰਨੀ ਕੁ ਜ਼ਮੀਨ ਵਾਸਤੇ। ਪਰ ਉੱਥੇ ਇਹੋ ਜਿਹੇ ਕੁਛ ਮਿਸਾਲੀ ਲੋਕ ਵੀ ਹਨ ਜਿਨ੍ਹਾਂ ਨੇ ਦੂਸਰੇ ਧਰਮ ਵਾਸਤੇ ਸਿਰਫ ਇਹ ਚੀਜ਼ ਦੇਖ ਕੇ ਕਿ ਇਹਨਾਂ ਨੂੰ ਦੂਰ ਜਾਣਾ ਪੈਂਦਾ ਤੁਰ ਕੇ ਆਪਣੀ ਨਮਾਜ਼ ਅਦਾ ਕਰਨ, 5 ਵਿੱਘਾ ਜ਼ਮੀਨ ਦਿੱਤੀ। ਤੁਹਾਨੂੰ ਵੀਡੀਓ ਵਿਦ ਆਡੀਓ ਵੀ ਸੁਣਾਵਾਂਗਾ, ਤੁਸੀਂ ਬਹੁਤ ਖੁਸ਼ ਹੋਵੋਗੇ ਸੁਣ ਕੇ। ਤੇ ਇੱਥੇ ਤੱਕ ਹੀ ਨਹੀਂ, ਸਿਰਫ ਇਹ ਦੋ ਭਰਾ ਹੀ ਨਹੀਂ, ਪੂਰਾ ਪਿੰਡ ਇਹਨਾਂ ਪਰਿਵਾਰਾਂ ਦੇ ਨਾਲ ਜੁੜਿਆ, ਮੁਸਲਮਾਨ ਪਰਿਵਾਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਿਆ। ਜਿੱਥੇ 5 ਵਿੱਘਾ ਜ਼ਮੀਨ ਦਿੱਤੀ ਹੈ, ਮਸਜਿਦ ਬਣਾਈ, ਉੱਥੇ ਪਿੰਡ ਦੇ ਵਿੱਚੋਂ 14 ਲੱਖ ਰੁਪਈਆ ਇਕੱਠਾ ਕਰਕੇ ਦਿੱਤਾ। ਕਮਾਲ ਹੈ, ਸਲੂਟ ਹੈ ਇਸ ਪਿੰਡ ਨੂੰ ਔਰ ਸਪੈਸ਼ਲੀ ਇਹਨਾਂ ਦੋ ਭਰਾਵਾਂ ਨੂੰ ਜਿਨ੍ਹਾਂ ਨੇ 5 ਵਿੱਘਾ ਜ਼ਮੀਨ ਦਿੱਤੀ ਹੈ। ਪਹਿਲਾਂ ਇਹ ਵੀਡੀਓ ਸੁਣਦੇ, ਉਸ ਤੋਂ ਬਾਅਦ ਤੁਹਾਨੂੰ ਦੋ ਉਦਾਹਰਨਾਂ ਹੋਰ ਦਿੰਦਾ। ਇੱਕ 3 ਸਾਲ ਪਹਿਲਾਂ ਵੀ ਇੱਦਾਂ ਹੀ ਉਦਾਹਰਨ ਹੋਈ ਸੀਗੀ, ਕਾਇਮ ਹੋਈ ਸੀਗੀ, ਪਰ ਉਹ ਚੱਕਰ ਇਹ ਹੈ ਨਾ ਉਹੀ ਕਿ ਅਸੀਂ ਚੰਗੀਆਂ ਚੀਜ਼ਾਂ ਸ਼ੇਅਰ ਨਹੀਂ ਕਰਦੇ। ਪਰ ਮੈਂ ਅੱਜ ਤੁਹਾਨੂੰ ਸਕਰੀਨਸ਼ਾਟ ਦਿਖਾਵਾਂਗਾ ਕਿਹੜੇ ਕਿਹੜੇ ਪਿੰਡ ਕਿੰਨੀ ਕਿੰਨੀ ਜ਼ਮੀਨ ਤੇ ਕਿੱਦਾਂ ਕਿੱਦਾਂ ਹੋਇਆ ਸੀਗਾ। ਪਹਿਲਾਂ ਛੋਟੀ ਜਿਹੀ ਵੀਡੀਓ ਦੇਖਦੇ ਹਾਂ ਵਿਦ ਆਡੀਓ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਕਿੱਥੇ ਕੀ, ਕਿਹੋ ਜਿਹਾ, ਇਹੋ ਜਿਹੀ ਖੁਸ਼ਖਬਰੀ ਕਿੱਥੇ ਹੋਈ ਹੈ। ਸੁਣੋ ਜਰਾ।
ਸਾਡੇ ਨਗਰ ਪਿੰਡ ਪੁੰਨਾਵਾਲ ਦੇ ਵਿੱਚ ਅੱਜ ਮੁਸਲਮਾਨ ਭਾਈਚਾਰੇ ਦੀ ਜੋ ਮਸਜਿਦ ਦੇ ਉਦਘਾਟਨ ਲਈ ਸਮੂਹ ਸੰਗਤਾਂ ਇਕੱਠੀਆਂ ਹੋਈਆਂ ਨੇ ਜੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਅਤੇ ਜੋ 5 ਵਿਸਵੇ ਪਰਸਨਲ ਜਗ੍ਹਾ ਦੇ ਵਿੱਚੋਂ ਮੇਰੇ ਅੰਕਲ ਨੇ ਦਾਨ ਦਿੱਤੀ ਹੈ ਜੀ, ਦੋਨੇ ਭਰਾਵਾਂ ਨੇ 5 ਤੋਂ ਲੈ ਕੇ 7 ਵਿਸਵੇ, ਅਸੀਂ ਸਮੂਹ ਨਗਰ ਪੰਚਾਇਤ ਵੱਲੋਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਬਾਹਰੋਂ ਜਿੰਨੀਆਂ ਵੀ ਸੰਗਤਾਂ ਆਈਆਂ ਨੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
हमारी इस मस्जिद के लिए जो जगह दी गई है, वो हमारे गांव के हिंदू भाईचारा सरदार जसप्रीत जस्सी सिंह जी और काला सिंह जी, शुद्ध पंडित परिवार के तहत हमें ये दान भी दी गई है। और मस्जिद के लिए स्पेशली बोला गया कि मस्जिद बनी है हमारे यहाँ और हमारे आज बहुत ही बड़ी खुशी का दिन है तो जो हमारे गांव में एक मिसाल कायम हुई है हिंदू मुस्लिम भाईचारे की। और मैं चाहता हूँ कि यही सीख हमारे पूरे पंजाब में कायमयाब हो और हर जगह भाईचारिकता सांझ पूरी चढ़े।
ये जो मस्जिद आप देख रहे हैं, ये ना मुसलमानों ने इसकी जगह दी है, ना मुसलमानों ने बनाई है। इसी गांव के जो पंडित परिवार से संबंध रखते हैं, जसपाल जी, जसपाल राम जी और अजय राम जी और उनके परिवार के लोग, हमारे सरपंच साहब मौजूद हैं साथ में इस वक्त। तो इस हिंदू परिवार ने ये जगह जो है मुसलमान भाइयों को मस्जिद के लिए दी, ताकि इस गांव में कोई मस्जिद नहीं थी। और पंजाब की ज़मीन पर सदियों से ये रिवाज है कि मुसलमान और हिंदू जो हैं अपने सिख भाइयों को बड़ा भाई मानते हुए हमेशा पंजाब में सारे ही गांव में एकता, प्यार और मोहब्बत के साथ रहते आए हैं। आज आप इस मस्जिद को देख रहे हैं, जहां एक तरफ पूरे भारत में लोग धर्म के नाम पर सोशल मीडिया पर और आम चैनल्स के ऊपर डिबेट कर रहे हैं, वहीं पूरे पंजाब में मुसलमान, सिख, हिंदू, ईसाई, जैनी, बौद्धि, दलित सब भाई आपस में प्यार और मोहब्बत के साथ आगे बढ़ रहे हैं। तो मैं इन लोगों को मुबारकबाद देना चाहता हूँ, पूरे पंडित परिवार को, कि इन्होंने ये जगह मस्जिद को दी और आज यहाँ मस्जिद में नमाज हो रही। और खुदा से दुआ भी करता हूँ ये परिवार खूब फले फूले, इस पूरे गांव के लोग बड़ी इज्जत हासिल करें, इनकी आने वाली नस्लें जो हैं वो पूरे पंजाब में, पूरे देश में अपना नाम बनाएं। अल्लाह ताला इनको इसी तरह इज्जतों से बख्शता रहे और ये मोहब्बत का पैगाम जो है यहाँ से पूरे देश में।
ਵਾਹ, ਕਮਾਲ ਦੀ ਗੱਲ ਹੈ। ਦੇਖ ਲਓ, ਮੈਂ ਤਦੇ ਕਹਿੰਦਾ ਹੁੰਦਾ ਕਿ ਹਰ ਧਰਮ ਦੇ ਵਿੱਚ ਚੰਗੇ ਤੇ ਮਾੜੇ ਲੋਕ ਹੁੰਦੇ ਨੇ। ਸਾਰਾ ਕੋਈ ਧਰਮ ਮਾੜਾ ਨਹੀਂ ਹੁੰਦਾ। ਕਿਸੇ ਵੀ ਕੌਮ, ਕਿਸੇ ਮਜ਼ਹਬ ਦੇ ਤੁਸੀਂ ਜਾ ਕੇ ਦੇਖ ਲਓ ਕਿ ਜਿੱਥੇ ਮੁਸਲਮਾਨਾਂ ਵਿੱਚ ਜਿੱਥੇ ਬਹੁਤ ਸਾਰੇ ਕਹਿੰਦੇ ਨੇ ਕਿ, ਕਿਉਂਕਿ ਮੈਂ ਅਕਸਰ ਕਹਿੰਦਾ ਹੁੰਦਾ ਕਿ ਸਾਰੇ ਮੁਸਲਮਾਨ ਮਾੜੇ ਨਹੀਂ ਆ, ਸਾਰੇ ਹਿੰਦੂ ਮਾੜੇ ਨਹੀਂ ਆ, ਸਾਰੇ ਸਿੱਖ ਮਾੜੇ ਨਹੀਂ ਆ। ਹੁਣ ਜਿੱਥੇ ਇੱਕ ਪਾਸੇ ਬਹੁਤ ਸਾਰੇ ਹਿੰਦੂ ਸੰਗਠਨ ਇਹੋ ਜਿਹੇ ਨੇ ਜਿਹੜੇ ਮਸਜਿਦਾਂ ਢਾਉਣ ਦੀਆਂ ਜ਼ਿੰਮੇਵਾਰੀਆਂ ਵੀ ਲੈ ਰਹੇ ਨੇ। ਹੁਣ ਕੱਲ੍ਹ ਪਰਸੋਂ ਤੁਸੀਂ ਦੇਖਿਆ ਹੋਵੇਗਾ ਇੱਕ ਖਬਰ ਕਿ ਬਾਬਾ ਬੁੱਲੇ ਸ਼ਾਹ ਦੀ ਮਜ਼ਾਰ ਨੂੰ ਢਾਇਆ ਜਾ ਰਿਹਾ, ਸਿਰਫ ਇਸ ਕਰਕੇ ਕਹਿੰਦੇ ਮੁਸਲਮਾਨ ਆ। ਇਹੋ ਜਿਹੇ ਜਿੱਥੇ ਲੋਕ ਵਸਦੇ ਨੇ, ਉੱਥੇ ਇੱਦਾਂ ਦੇ ਵੀ ਹਿੰਦੂ ਭਰਾ ਵਸਦੇ ਨੇ। ਦੇਖੋ ਕੈਸੀ ਮਿਸਾਲ ਕਾਇਮ ਕੀਤੀ ਆ। ਸੋ ਚੰਗੇ ਮਾੜੇ ਲੋਕ ਹਰ ਵਰਗ ਦੇ ਵਿੱਚ ਨੇ, ਹਰ ਕੌਮ ਦੇ ਵਿੱਚ ਨੇ। ਬਸ ਇਹ ਹੈ ਕਿ ਸਾਨੂੰ ਦੇਖਣ ਦੀ ਲੋੜ ਆ।
ਸੋ ਇੱਕ ਤੁਹਾਨੂੰ ਦੋ ਸਕਰੀਨਸ਼ਾਟ ਦਿਖਾਉਣਾ ਆ। ਆਹ ਦੇਖਿਓ, ਇੱਕ ਤੁਸੀਂ ਸਕਰੀਨਸ਼ਾਟ ਦੇਖੋ, ਤੁਹਾਡੀ ਸਕਰੀਨ ਤੇ ਨਜ਼ਰ ਆ ਰਿਹਾ। ਇਹ ਜੀ ਹੈਗੀ ਆ ਕੋਈ 3 ਕੁ ਸਾਲ ਪਹਿਲਾਂ ਦੀ ਗੱਲ ਹੈ। ਇਹ ਵੀ ਹਿੰਦੂ ਪਰਿਵਾਰ ਹੀ ਸੀਗਾ ਜਿਨ੍ਹਾਂ ਨੇ ਇਹ ਪਿੰਡ, ਇਹ ਵੀ ਸੰਗਰੂਰ ਜ਼ਿਲ੍ਹੇ ਦੀ ਗੱਲ ਆ, ਰਾਮਪੁਰਾ ਗੁੱਜਰਾਂ ਪਿੰਡ ਦੀ ਇਹ ਗੱਲ ਆ, ਜਿੱਥੇ ਹਿੰਦੂ ਪਰਿਵਾਰਾਂ ਨੇ 11, ਉੱਥੇ ਮੁਸਲਮਾਨ ਪਰਿਵਾਰ ਰਹਿੰਦੇ ਸਨ 11, ਔਰ ਉਹਨਾਂ ਨੇ ਉਹਨਾਂ 11 ਪਰਿਵਾਰਾਂ ਨੂੰ ਘੱਟੋ ਘੱਟ ਉਹਨਾਂ ਨੇ ਕਹਿੰਦੇ 16 ਮਰਲੇ ਜ਼ਮੀਨ ਦਿੱਤੀ ਹੈ ਔਰ ਮਸਜਿਦ ਬਣਾ ਕੇ ਦਿੱਤੀ, ਕਿਉਂਕਿ ਉਹ ਵੀ 3-4 ਕਿਲੋਮੀਟਰ ਦੂਰ ਕਿਸੇ ਪਿੰਡ ਦਿੜਬਾ ਪਿੰਡ ਦੇ ਵਿੱਚ ਨਮਾਜ਼ ਪੜ੍ਹਨ ਜਾਂਦੇ ਹੁੰਦੇ ਸੀਗੇ ਤੇ ਉਹਨਾਂ ਨੇ ਫਿਰ ਮਸਜਿਦ ਉੱਥੇ ਬਣਾ ਕੇ ਦਿੱਤੀ ਔਰ ਬੜੀ ਹੈਲਪ ਵੀ ਕੀਤੀ, ਜ਼ਮੀਨ ਵੀ ਦਿੱਤੀ। ਇੱਕ ਹੋਰ ਤੁਹਾਨੂੰ ਸਕਰੀਨਸ਼ਾਟ ਦਿਖਾਉਣਾ, ਆ ਦੇਖੋ, ਇਹ ਦੇਖੋ, ਨਹੀਂ ਇਹ ਵਾਲਾ, ਮਾਫ ਕਰਨਾ, ਇਹ ਵਾਲਾ, ਇਹ ਦੇਖੋ ਮਾਛੀਕੇ ਪਿੰਡ, ਮਾਛੀਕੇ ਪਿੰਡ ਦੇ ਵਿੱਚ ਸਿੱਖਾਂ ਨੇ ਮੁਸਲਮਾਨ ਭਰਾਵਾਂ ਨੂੰ ਇਹ ਜਗ੍ਹਾ ਦਿੱਤੀ ਸੀਗੀ ਔਰ ਇਸ ਜਗ੍ਹਾ ਤੇ ਵੀ ਮਸਜਿਦ ਬਣਾਉਣ ਵਾਸਤੇ ਜਗ੍ਹਾ ਦਿੱਤੀ। ਸੇਮ ਪ੍ਰੋਬਲਮ ਉਹੀ ਸੀਗੀ ਕਿ ਉਹਨਾਂ ਕੋਲ ਨਮਾਜ਼ ਕਰਨ ਵਾਸਤੇ, ਨਮਾਜ਼ ਅਦਾ ਕਰਨ ਲਈ ਕੋਈ ਜਗ੍ਹਾ ਨਹੀਂ ਸੀਗੀ ਔਰ ਫਿਰ ਇੱਥੇ ਸਿੱਖਾਂ ਪਰਿਵਾਰਾਂ ਨੇ ਉਹਨਾਂ ਨੂੰ ਜ਼ਮੀਨ ਦਿੱਤੀ ਤੇ ਮਸਜਿਦ ਬਣਾ ਕੇ ਦਿੱਤੀ। ਦੇਖ ਲਓ, ਮਤਲਬ ਚੰਗੇ ਲੋਕ ਵੀ ਸਾਡੇ ਆਲੇ ਦੁਆਲੇ ਹੀ ਨੇ। ਹੁਣ ਇਹ ਖਬਰਾਂ ਤੁਸੀਂ, ਮੈਨੂੰ ਪਤਾ ਹੈ ਕਿ ਬਹੁਤੀਆਂ ਦੇਖੀਆਂ ਨਹੀਂ ਹੋਣੀਆਂ, ਜਿਹੜੀਆਂ ਦੋ ਸਕਰੀਨਸ਼ਾਟ ਦਿਖਾਏ ਤਾਂ ਤੁਹਾਨੂੰ ਬਿਲਕੁਲ ਹੀ ਨਹੀਂ ਯਾਦ ਹੋਣਾ, ਪਰ ਤੁਹਾਨੂੰ ਯਾਦ ਕਰਾਇਆ ਕਿਉਂਕਿ ਇਹੋ ਜਿਹੀਆਂ ਖਬਰਾਂ ਦਿੰਦੇ ਨਹੀਂ ਅਸੀਂ, ਚਾਹੁੰਦੇ ਨਹੀਂ। ਮੈਂ ਕੱਲ੍ਹ ਪਰਸੋਂ ਇੱਕ ਬੜੀ ਸੋਹਣੀ ਖਬਰ ਸਾਂਝੀ ਤੁਹਾਡੇ ਨਾਲ ਕੀਤੀ ਸੀ, ਕਿਉਂਕਿ ਕਿਤੇ ਕਿਤੇ ਚੰਗੀ ਚੰਗੀ ਜੇ ਕੋਈ ਖਬਰ ਆਉਂਦੀ ਆ ਨਾ, ਉਹਨੂੰ ਵੀ ਸਾਂਝਾ ਕਰਨਾ ਚਾਹੀਦਾ। ਅਦਰਵਾਈਜ਼ ਤੁਹਾਨੂੰ ਪਤਾ ਆਲੇ ਦੁਆਲੇ ਜੋ ਕੁਛ ਅੱਜ ਕੱਲ੍ਹ ਚੱਲ ਰਿਹਾ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ। ਸੋ ਜੇਕਰ ਕਦੇ ਕੁਛ ਇਹੋ ਜਿਹਾ ਆਉਂਦਾ ਤੇ ਉਹਨੂੰ ਵੀ ਸਾਂਝਾ ਕਰਨਾ ਚਾਹੀਦਾ ਤਾਂ ਕਿ ਦੋਸਤੀ ਦਾ, ਮੁਹੱਬਤ ਦਾ ਤੇ ਸਾਂਝੀਵਾਲਤਾ ਦਾ ਪੈਗਾਮ ਲੋਕਾਂ ਤੱਕ ਜਾਵੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਅਸਰ ਹੋਵੇ ਤੇ ਇਹਨਾਂ ਚੀਜ਼ਾਂ ਨੂੰ ਫੋਲੋ ਕਰਕੇ ਦੋਸਤੀ ਦਾ ਹੱਥ ਇੱਕ ਦੂਜੇ ਲਈ ਅੱਗੇ ਵਧਾਉਣ। ਕਿਉਂਕਿ ਦੁਸ਼ਮਣੀਆਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਮਾਲ ਹੀ ਹੋਈ ਪਈ ਆ, ਕਮਾਲ ਹੀ। ਮਤਲਬ ਦੇਖੋ ਕੈਸੀ ਉਦਾਹਰਨ ਆ ਜਿੱਥੇ ਇੰਨੀ ਇੰਨੀ ਜ਼ਮੀਨ ਵਾਸਤੇ ਕਿੰਨੇ ਕਤਲ ਹੋਏ ਨੇ ਥੋੜ੍ਹੇ ਦਿਨਾਂ ਵਿੱਚ ਹੀ, ਤੇ ਉੱਥੇ ਇਹ ਵੀ ਮਿਸਾਲਾਂ ਨੇ। ਸੋ ਚੰਗੀਆਂ ਚੀਜ਼ਾਂ ਨੂੰ ਵੀ ਜ਼ਰੂਰ ਪਿਆਰ ਦਿਆ ਕਰੋ। ਜਿੱਥੇ ਤੁਸੀਂ ਕੰਟਰੋਵਰਸੀ ਵਾਲੀਆਂ ਕੋਈ ਚੀਜ਼ਾਂ ਹੁਣ ਤੁਸੀਂ ਬਹੁਤ ਸ਼ੇਅਰ ਕਰਦੇ ਹੋ, ਬਹੁਤ ਕਮੈਂਟ ਭੇਜਦੇ ਹੋ, ਪਰ ਚੰਗੀਆਂ ਚੀਜ਼ਾਂ ਤੇ ਵੀ ਗੱਲ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।